ਪਰ ਮੀਡੀਆ ਦੇ ਵਿੱਚ ਤੇ ਇਹ ਆ ਗਿਆ ਵੀ ਹੜ੍ਹ ਖਤਮ ਹੋ ਗਿਆ ਤੇ ਪਾਣੀ ਆਪਣੇ ਘਰਾਂ ਨੂੰ ਵਾਪਸ ਮੁੜ ਗਿਆ ਤੇ ਕਿਸਾਨ ਆਪਣੇ ਘਰਾਂ ਨੂੰ ਮੁੜ ਗਏ ਆ। ਤੁਸੀਂ ਦੇਖਿਆ, ਰਸਤੇ 'ਚ ਵੀ ਦੇਖਿਆ, ਉੱਥੇ ਵੀ ਮੇਰੇ ਕੋਲ ਪਹੁੰਚੇ ਜੀ, ਸਮਾਨ ਲੋਕਾਂ ਦੇ ਘਰੇ ਇੱਥੇ ਸਾਡੇ ਕੋਲ ਪਿਆ ਵਾ, ਕੋਈ ਘਰਾਂ ਨੂੰ ਨਹੀਂ ਮੁੜਿਆ। ਸਥਿਤੀ ਜਿਹੜੀ ਅਜੇ ਬਹੁਤ ਗੰਭੀਰ ਆ ਤੇ ਲੱਗਦਾ ਕਿ ਇਹ ਸਾਡਾ ਬਹੁਤ ਨੁਕਸਾਨ ਜਿਹੜਾ ਵੱਡੇ ਪੱਧਰ ਤੇ ਜਿਹੜਾ ਮਾਨਸਿਕ ਰੋਗੀ ਹੁਣ ਸਾਰੇ ਸਾਰੇ ਦਿਮਾਗ ਤੇ ਤੁਰੇ, ਤੁਹਾਡੇ ਗਾੜੀ ਕੈਮਰੇ ਗਾੜੀ ਵੀ ਸਹੀ ਆ, ਪਰ ਜਿਹੜੇ ਅੰਦਰੋਂ ਸਾਡਾ ਸੰਤੁਲਨ ਹੈ ਸਾਡੇ ਸਾਰੇ ਕਿਸਾਨਾਂ ਦਾ, ਉਹ ਇਸ ਸਮੇਂ ਵੱਸ ਦੇ ਵਿੱਚ ਨਹੀਂ ਹੈਗਾ।
ਸ਼ਾਇਦ ਸਰਦੀਆਂ ਦੇ ਵਿੱਚ ਵੀ ਇਹਨਾਂ ਲੋਕਾਂ ਦੇ ਘਰਾਂ ਦੇ ਵਿੱਚ, ਇਹਨਾਂ ਦੇ ਜ਼ਮੀਨਾਂ ਦੇ ਵਿੱਚ ਪਾਣੀ ਰਹੇਗਾ।
ਵੀ ਜਦੋਂ ਪਹਿਲੋਂ ਸੀ ਨਾ ਛੁੱਟੀਆਂ ਵਾ, ਹੁਣ ਉਹਨਾਂ ਦਾ ਬੱਚੇ ਨੂੰ ਹੋ ਗਿਆ ਵੀ ਚੱਲ ਛੁੱਟੀਆਂ ਦੋ ਚਾਰ ਵੱਧ ਆ ਗਈਆਂ। ਹੁਣ ਉਹ ਆਪ ਕਹਿ ਰਹੇ ਸਾਡੇ ਸਕੂਲ ਕਦੋਂ ਖੁੱਲਣੇ ਆ, ਚਾਚਾ ਜੀ, ਤਾਇਆ ਜੀ, ਸਾਨੂੰ ਕਦੋਂ ਸਕੂਲਾਂ ਦਾ ਮਾਹੌਲ ਕਦੋਂ ਮਿਲੂਗਾ।
ਕਿ ਮਾਨਸਿਕ ਤੌਰ ਦੇ ਉੱਤੇ ਬਿਮਾਰ ਹੋ ਗਏ ਨੇ। ਇਹ ਇੱਕ ਸਭ ਤੋਂ ਵੱਡੀ ਚੁਣੌਤੀ ਸਾਡੇ ਸਮਾਜ ਲਈ ਬਣ ਗਈ ਆ।
ਖਬਰਾਂ ਲਾਉਣੀਆਂ ਸੀ, ਇੱਕ ਦੂਜੇ ਦੀ ਨਿੰਦਿਆ, ਇੱਕ ਦੂਜੇ ਨੂੰ ਬੁਰਾ ਭਲਾ ਕਹਿਣਾ, ਉਹ ਵੀ ਚੀਜ਼ ਹੋ ਚੁੱਕੀ ਸਾਡੇ ਹਿਸਾਬ ਨਾਲ, ਕਿਉਂਕਿ ਉਹਨਾਂ ਨੇ ਕਹਿ ਦਿੱਤਾ ਹੜ੍ਹ ਖਤਮ, ਹੋਰ ਕੋਈ ਮੁੱਦਾ ਲੱਭਣਗੇ।
ਇੱਕ ਸਾਲ ਛੱਡ ਕੇ ਇੱਥੇ ਪਾਣੀ ਆਣਾ ਹੀ ਆਣਾ। ਇਹ ਲੋਕਾਂ ਦੀ ਤਾਂ ਹੁਣ ਇੱਕ ਹਿਸਾਬ ਨਾਲ ਕਹਿੰਦੇ ਨਾ ਕਿ ਜਿਹੜੇ ਇਹਨਾਂ ਦੇ ਜਾਨਵਰ ਆ, ਮੈਂ ਆਮ ਹੀ ਗੱਲ ਕਰਦਾ ਹੁੰਦਾ ਕਿ ਜਿਹੜੇ ਇੱਥੇ ਇਹਨਾਂ ਦੇ ਡੰਗਰ ਆ, ਉਹਨਾਂ ਨੂੰ ਵੀ ਲਗਭਗ ਆਦਤ ਪੈ ਗਈ ਕਿ ਭਾਈ ਕਿ ਹੁਣ ਸਾਨੂੰ ਹਰਾ ਚਾਰਾ ਨਹੀਂ ਮਿਲਣਾ, ਹੁਣ ਸਾਨੂੰ ਸੁੱਕੇ ਦੇ ਉੱਪਰ ਸਬਰ ਕਰਨਾ ਪੈਣਾ, ਕਿਉਂਕਿ ਪਾਣੀ ਤਾਂ ਆਉਂਦਾ ਹੀ ਰਹਿਣਾ।
ਇਹ ਜਿਹੜੀਆਂ ਇੱਟਾਂ ਨਾਲ ਸਾਡੇ ਘਰ ਬਣਾਏ ਗਏ, ਇਕੱਲਾ ਮੇਰਾ ਨਹੀਂ, ਜਿਹੜੇ ਘਰ ਨੌ ਰੁੜ ਗਏ ਆ, ਇਹ ਦੱਸਣਯੋਗ ਆ ਕਿ ਇੱਕ ਇੱਟ ਨੂੰ ਸਾਡੇ ਛੇ-ਛੇ ਵਾਰੀ ਹੱਥ ਲੱਗੇ ਆ। ਕਿਸ਼ਤੀਆਂ ਰਾਹੀਂ ਇਹ ਲਿਆਣ ਕੇ ਜਿਹੜੇ ਘਰ ਆ ਪਿੱਛੇ ਤੁਸੀਂ ਦੇਖ ਰਹੇ ਜੇ, ਇਹ ਕਿਸ਼ਤੀਆਂ ਰਾਹੀਂ ਲਿਆਣ ਕੇ ਜਿਹੜੇ ਘਰ ਬਣਾਏ ਗਏ ਇਹ।
ਅਕਸਰ ਅਸੀਂ ਗੱਲ ਕਰਦੇ ਹਾਂ ਕਿ ਫਲਾਨਾ ਸਿਆਂ ਨੇ ਇੰਨੇ ਦਰਦ ਹੰਢਾਏ ਨੇ, ਸਾਰੀ ਉਮਰ ਲੰਘ ਗਈ, ਜਦੋਂ ਦਾ ਜੰਮਿਆ, ਕਿਤੇ ਪਰਿਵਾਰ ਦਾ ਦਰਦ, ਕਿਤੇ ਕਿਸ ਚੀਜ਼ ਦਾ ਦਰਦ, ਕਿਤੇ ਕਿਸ ਚੀਜ਼ ਦਾ ਦਰਦ। ਸੋ ਕਈ ਵਾਰੀ ਕਿਸੇ ਵਿਅਕਤੀ ਨੂੰ ਜਿਹੜੀਆਂ ਸੱਟਾਂ ਲੱਗਦੀਆਂ ਨੇ, ਦਰਦ ਦੀਆਂ, ਚੋਟ ਦੀਆਂ, ਉਹ ਬਹੁਤ ਸਿਆਣਾ ਕਰ ਦਿੰਦੀਆਂ ਨੇ ਤੇ ਇਸ ਵਿੱਚੋਂ ਵੀ ਇੱਕ ਉਹਨੂੰ ਇੱਕ ਨਵਾਂ ਜੀਵਨ ਵੀ ਮਿਲਦਾ। ਜਿਸ ਜਗ੍ਹਾ ਤੇ ਖੜੇ ਆ, ਬਾਊਪੁਰ ਪਿੰਡ ਹੈ, ਬਿਆਸ ਦਰਿਆ ਇਹਦੇ ਸਾਰੇ ਪਾਸਿਆਂ ਤੋਂ ਲੰਘਦਾ ਹੈ, ਕਹਿਣ ਤੋਂ ਮਤਲਬ ਕਿ ਟਾਪੂ ਸੀ, ਪਰ ਹੁਣ ਇੱਕ ਪਰਿਸਥਿਤੀ ਹੋਰ ਬਦਲ ਗਈ ਹੈ, ਉਹਦੇ ਬਾਰੇ ਵੀ ਤੁਹਾਡੇ ਨਾਲ ਗੱਲਬਾਤ ਕਰਾਂਗੇ। ਹੜ੍ਹ ਜਿਹੜੇ ਨੇ ਇਸ ਇਲਾਕੇ ਦੇ ਵਿੱਚ ਹਰ ਸਾਲ ਹੀ ਲਗਭਗ ਆਉਂਦੇ ਨੇ। ਸਾਡੇ ਨਾਲ ਪਰਮਜੀਤ ਸਿੰਘ ਹੈ, ਕਾਫੀ ਇਸ ਇਲਾਕੇ ਦੇ ਵਿੱਚ ਉਹਨਾਂ ਦੀ ਚਰਚਾ ਹੈ ਕਿ ਉਹ ਬਹੁਤ ਸੇਵਾ ਕਰਦੇ ਨੇ ਇੱਥੋਂ ਦੇ ਲੋਕਾਂ ਦੀ। ਕਦੇ ਵੀ ਕੋਈ ਹੜ੍ਹ ਆਉਂਦਾ ਹੈ, ਕਦੇ ਕੋਈ ਵਿਪਤਾ ਪੈਂਦੀ ਹੈ, ਤਾਂ ਉਹ ਮੰਜੇ ਚੋਂ ਭੱਜ ਕੇ ਉੱਠਦੇ ਨੇ। ਇਹ ਕਿਉਂ ਉੱਠਦੇ ਨੇ, ਇਹ ਵੀ ਇੱਕ ਖਾਸ ਗੱਲ ਹੋਏਗੀ, ਇਹਦੀ ਜਾਣਕਾਰੀ ਲੈਂਦੇ ਹਾਂ। ਪਰਮਜੀਤ ਜੀ, ਸਤਿ ਸ਼੍ਰੀ ਅਕਾਲ ਜੀ ਤੁਹਾਡਾ।
ਬਹੁਤ ਧੰਨਵਾਦ ਜੀ ਤੁਹਾਡਾ ਇਸ ਜਗ੍ਹਾ ਤੇ ਪਹੁੰਚਣ ਲਈ।
ਪਰਮਜੀਤ ਜੀ, ਕਿੰਨੀ ਤੁਹਾਡੀ ਉਮਰ ਹੋ ਗਈ, ਕਿਹੜੇ ਸਾਲ ਜੰਮੇ ਹੋ ਤੇ ਕਿੰਨੇ ਕੁ ਹੜ੍ਹ ਦੇਖ ਲਏ ਤੁਸੀਂ?
ਹਾਂਜੀ, ਮੇਰਾ 84 ਦਾ ਜਨਮ ਹੈ ਜੀ। ਹੜ੍ਹ ਤਕਰੀਬਨ ਕਾਫੀ ਦੇਖ ਲਏ ਆ ਛੋਟੇ ਹੁੰਦੇ ਬਚਪਨ 'ਚ, ਪਰ ਜਿਹੜੇ ਆਹ ਦੋ ਤਿੰਨ ਹੜ੍ਹ ਆ, ਜਿੱਦਾਂ ਹੈਗਾ ਵਾ 23 ਦਾ ਤੇ ਜਿਹੜਾ ਅੱਜ 25 ਵਾਲਾ ਹੜ੍ਹ ਆ, ਇਹਨੇ ਤਾਂ ਕਹਿੰਦੇ ਆ ਵੀ ਹਿਲਾ ਕੇ ਹੀ ਰੱਖ ਦਿੱਤਾ ਕਿ ਲੱਗਦਾ ਨਹੀਂ ਆ ਕਿ ਅਸੀਂ ਆਪਣੇ ਘਰ ਦੇ ਆਪਣੇ ਇਲਾਕੇ ਦੇ ਵਿੱਚ ਆ, ਕਿਉਂਕਿ ਉਹਨਾਂ ਨੇ ਭੂਗੋਲ ਸਥਿਤੀ ਬਦਲ ਜਾਣੀ ਤੇ ਜਾਂ ਜਿੱਦਾਂ ਪੰਜਾਬੀ ਕਾਇਆ ਪਲਟ ਹੋ ਗਈ, ਸਾਡੀ ਤੇ ਕਾਇਆ ਪਲਟ ਹੋ ਗਈ ਜੀ। ਇਸ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਇਸ ਵਾਰੀ ਜਿਹੜਾ ਬੁਰੇ ਹਾਲਾਤਾਂ ਦੇ ਵਿੱਚੋਂ ਨਿਕਲ ਰਹੇ ਹਾਂ।
ਅੱਛਾ ਪਰਮਜੀਤ ਜੀ, ਹੜ੍ਹਾਂ ਦੇ ਵਿੱਚੋਂ ਜਿਵੇਂ ਮੈਂ ਦੇਖ ਰਿਹਾ ਤੁਹਾਡੇ ਘਰ ਦੇ ਵਿੱਚ ਸਮਾਨ ਬੜਾ ਪਿਆ ਹੈ, ਹੜ੍ਹ ਬਚਪਨ ਤੋਂ ਹੀ ਤੁਸੀਂ ਦੇਖਦੇ ਆ ਰਹੇ ਹੋ, ਜਿਵੇਂ ਤੁਸੀਂ ਗੱਲ ਕੀਤੀ ਕਿ ਵੇਖਿਆ ਹੋਰ ਹੜ੍ਹ, ਬੜੇ ਹੜ੍ਹ ਦੇਖੇ, ਹਰ ਸਾਲ ਇਹ ਤਾਂ ਚਲੋ ਬਹੁਤ ਵੱਡੇ ਹੜ੍ਹ ਆ ਗਏ, ਹਰ ਸਾਲ ਕੀ ਪਾਣੀ ਵੜਦਾ ਪਿੰਡ ਦੇ ਵਿੱਚ, ਕੀ ਸਥਿਤੀ ਰਹਿੰਦੀ ਹੈ?
ਨਹੀਂ ਜੀ, ਹਰ ਸਾਲ ਨਹੀਂ ਕਹਿ ਸਕਦੇ ਪਾਣੀ ਆਉਂਦਾ, ਪਾਣੀ ਆਉਂਦਾ ਜ਼ਰੂਰ, ਆ ਜਾਂਦਾ ਕਈ ਵਾਰ, ਥੋੜ੍ਹਾ ਦੇਰ ਆਉਂਦਾ ਵਾ, ਆ ਗਿਆ 2 ਦਿਨ ਲਈ ਆ ਗਿਆ, ਫਿਰ ਵਾਪਸ ਚਲ ਗਿਆ। ਫਸਲਾਂ ਜਿਹੜੀਆਂ ਝੋਨੇ ਦੀ ਜਾਣੀ ਕਿ ਜਿਹੜਾ ਕੱਦ ਉੱਚਾ ਹੁੰਦਾ ਵਾ, ਝੋਨੇ ਬਚਦੇ ਰਹੇ ਆ। ਪਰ ਆ ਜਿਹੜਾ ਹੁਣ ਇਸ ਵਾਰੀ ਹੜ੍ਹ ਆਇਆ ਵਾ 24 ਦੇ ਵਿੱਚ, 25 ਦੇ ਵਿੱਚ, ਇਸ ਨੇ ਜਾਂ ਬਹੁਤ ਜ਼ਿਆਦਾ ਤਬਾਹੀ ਮਚਾਈ ਆ। ਇਹ ਜਿਹੜਾ ਕਹਿਣ ਦਾ ਮਤਲਬ ਵੀ ਸਾਡੇ ਸਮਝ 'ਚ ਵੀ ਨਹੀਂ ਆ ਰਿਹਾ। ਹੁਣ ਤੁਸੀਂ ਆਏ ਹੋ ਅੱਜ ਸਾਡੇ ਕੋਲ, ਤੁਹਾਡਾ ਧੰਨਵਾਦ। ਪਰ ਮੀਡੀਆ ਦੇ ਵਿੱਚ ਤੇ ਇਹ ਆ ਗਿਆ ਵੀ ਹੜ੍ਹ ਖਤਮ ਹੋ ਗਿਆ ਤੇ ਪਾਣੀ ਆਪਣੇ ਘਰਾਂ ਨੂੰ ਵਾਪਸ ਮੁੜ ਗਿਆ ਤੇ ਕਿਸਾਨ ਆਪਣੇ ਘਰਾਂ ਨੂੰ ਮੁੜ ਗਏ ਆ। ਤੁਸੀਂ ਦੇਖਿਆ, ਰਸਤੇ 'ਚ ਵੀ ਦੇਖਿਆ, ਉੱਥੇ ਵੀ ਮੇਰੇ ਕੋਲ ਪਹੁੰਚੇ ਜੀ, ਸਮਾਨ ਲੋਕਾਂ ਦੇ ਘਰੇ ਇੱਥੇ ਸਾਡੇ ਕੋਲ ਪਿਆ ਵਾ, ਕੋਈ ਘਰਾਂ ਨੂੰ ਨਹੀਂ ਮੁੜਿਆ। ਪਾਣੀ ਜਿਹੜਾ ਵਾ ਉਹ ਲਗਾਤਾਰ ਹੀ ਇਸ ਇਲਾਕੇ ਦੇ ਵਿੱਚ ਚੱਲ ਰਿਹਾ ਜੀ।
ਕੀ ਸਿੱਖਿਆ ਬਾਈ ਜੀ ਪਿਛਲੇ ਸਮੇਂ ਦੇ ਵਿੱਚ ਜਿਹੜੀ ਸੇਵਾ ਤੁਸੀਂ ਕਰਦੇ ਹੋ, ਕੀ ਇਹ ਹੜ੍ਹਾਂ ਦੀ ਪੀੜ ਹੈ ਜਿਹੜੀ ਤੁਹਾਨੂੰ ਇਸ ਸੇਵਾ ਵੱਲ ਮੋੜਦੀ ਹੈ?
ਦੇਖੋ ਜੀ, ਇਹ ਸਾਡੇ ਬਜ਼ੁਰਗਾਂ ਨੇ ਨਾ ਜਦੋਂ 88 ਵਾਲੀਆਂ ਮਾਰਾਂ ਵੀ ਝੱਲੀਆਂ, ਸਾਡੇ ਕੋਲ ਜਦੋਂ ਹੜ੍ਹ ਆਇਆ ਸੀ ਤੇ ਕਹਿੰਦਾ ਵੀ ਤਨ ਦੇ ਕੱਪੜੇ ਜਿਹੜੇ ਉਹਨਾਂ ਦੇ ਪਾਏ ਸੀ ਉਹ ਰਹਿ ਗਏ ਸੀ, ਬਾਕੀ ਸਭ ਕੁਝ ਰੁੜ ਗਿਆ ਸੀ। ਉਸ ਤੋਂ ਬਾਅਦ ਬਜ਼ੁਰਗਾਂ ਨੇ ਇਹ ਜਿਹੜਾ ਇਹਨਾਂ ਨੂੰ ਇਸ ਇੱਥੇ ਘਰ ਬਣਾਏ ਆ, ਜਦੋਂ ਉੱਚੇ ਚੱਕ ਕੇ ਬਣਾਏ ਆ ਜ਼ਮੀਨ ਦੇ ਉੱਪਰੋਂ, ਤੇ ਜਿਹੜੀਆਂ ਜਿੱਥੇ ਆਪਾਂ ਤੁਸੀਂ ਛੱਤ ਤੇ ਮੌਜੂਦ ਜੇ, ਇਹ ਜਿਹੜੀਆਂ ਇੱਟਾਂ ਦਾ ਸਾਡੇ ਘਰ ਬਣਾਏ ਗਏ, ਇਕੱਲਾ ਮੇਰਾ ਨਹੀਂ, ਜਿਹੜੇ ਘਰ 9 ਰੁੜ ਗਏ ਆ, ਇਹ ਦੱਸਣਯੋਗ ਆ ਕਿ ਇੱਕ ਇੱਟ ਨੂੰ ਸਾਡੇ 6-6 ਵਾਰੀ ਹੱਥ ਲੱਗੇ ਆ।
ਜੀ ਆਈ ਨੋ।
ਕਿਸ਼ਤੀਆਂ ਰਾਹੀਂ ਇਹ ਲਿਆਣ ਕੇ ਜਿਹੜੇ ਘਰ ਆ ਪਿੱਛੇ ਤੁਸੀਂ ਦੇਖ ਰਹੇ ਜੇ, ਇਹ ਕਿਸ਼ਤੀਆਂ ਰਾਹੀਂ ਲਿਆਣ ਕੇ ਜਿਹੜੇ ਘਰ ਬਣਾਏ ਗਏ। ਸੇਵਾ ਦਾ ਕਹਿ ਲਈਏ ਕਿ ਸਾਡੇ ਬਜ਼ੁਰਗਾਂ ਤੋਂ ਉਹਨਾਂ ਨੂੰ ਪਤਾ ਸੀ ਵੀ ਇੱਦਾਂ ਸਥਿਤੀ ਵਿਗੜ ਸਕਦੀ ਹੈ, ਹੁਣ ਚਾਹੇ ਬੇਸ਼ੱਕ ਉਹ ਨਹੀਂ ਰਹੇ, ਪਰ ਅੱਜ ਸਾਨੂੰ ਮਾਣ ਤੇ ਮਹਿਸੂਸ ਹੁੰਦਾ ਵੀ ਜਿਹੜਾ ਉਹਨਾਂ ਨੇ ਸਟਰਕਚਰ ਜਿੱਦਾਂ ਵੀ ਉਹਨਾਂ ਨੇ ਬਣਾਇਆ ਵਾ, ਆ ਪਿਛਲੇ ਸੈੱਟ ਦੇ ਵਿੱਚ ਵੀ ਲੋਕਾਂ ਦੇ ਪਸ਼ੂ ਆ, ਸਾਹਮਣੇ ਵੀ ਸਮਾਨ ਆ, ਆਸ-ਪਾਸ ਲੋਕਾਂ ਦਾ ਸਮਾਨ ਆ, ਤੇ ਉਹਨਾਂ ਵੱਲ ਵੇਖ ਕੇ ਵੀ ਉਹਨਾਂ ਨੇ ਉਹ ਵੇਲੇ ਇਹ ਚੀਜ਼ਾਂ ਸੋਚੀਆਂ ਸੀ। ਤੇ ਹੁਣ ਸੁੱਖ ਸਾਧਨ ਆ ਗਏ, ਜਿੱਦਾਂ ਮੋਟਰ ਬੋਟ ਆ ਗਈਆਂ, ਬਚਪਨ ਤੋਂ ਹੀ ਮੋਟਰ ਬੋਟ ਚਲਾਉਂਦੇ, ਪਹਿਲਾਂ ਮੈਂ ਚਲਾਉਂਦਾ ਸੀ, ਆਸ-ਪਾਸ ਹੋਰ ਕਿਤੇ ਵੀ ਜ਼ਿਲ੍ਹਿਆਂ 'ਚ ਹੜ੍ਹ ਆ ਜਾਂਦੇ ਸੀ ਤੇ ਉੱਥੇ ਵੀ ਪਹੁੰਚੀਦਾ ਸੀ। ਹੁਣ ਇਸ ਵਾਰੀ ਮੇਰਾ ਭਰਾ ਵੀ ਚਲਾ ਰਿਹਾ ਵਾ, ਆਪਣਾ ਮੇਰਾ ਬੇਟਾ ਵੀ ਚਲਾ ਰਿਹਾ ਵਾ, ਜਿਹਦੇ ਵਿੱਚ ਅਸੀਂ ਲੋਕਾਂ ਨੂੰ, ਬੱਚਿਆਂ ਨੂੰ, ਤੇ ਜਦੋਂ ਇੱਥੇ 14 ਅਗਸਤ ਨੂੰ ਪਾਣੀ ਇਹ ਆਉਂਦਾ ਵਾ। ਸਭ ਤੋਂ ਪਹਿਲਾਂ ਬੱਚਿਆਂ ਨੂੰ ਰੈਸਕਿਊ ਕੀਤਾ, ਫਿਰ ਅਸੀਂ ਬਜ਼ੁਰਗਾਂ ਨੂੰ ਲਿਆਂਦਾ, ਫਿਰ ਸਮਾਨ ਲੋਕਾਂ ਦਾ ਕੱਢਿਆ, ਲੋਕਾਂ ਦਾ ਪਸ਼ੂ ਧਨ ਹੈ ਜਿਹੜਾ ਕਰੋੜਾਂ ਦਾ ਜਿਹੜਾ ਅਸੀਂ ਪਸ਼ੂ ਵੀ ਬਚਾਇਆ, ਜਿਹੜਾ ਕਿ ਅੱਜ ਤੱਕ ਨਹੀਂ ਹੋਇਆ। ਉਸ ਜਗ੍ਹਾ ਤੱਕ ਪਹੁੰਚੇ ਆ ਜਿੱਥੇ ਐਨਡੀਆਰਐਫ ਨਹੀਂ ਜਾਂਦੀ। ਐਨਡੀਆਰਐਫ ਤੋਂ ਪਹਿਲਾਂ ਹੀ ਸਾਡੇ ਨਾਲ ਸਾਡੇ ਸਤਿਕਾਰਯੋਗ ਧੰਜੂ ਸਾਹਿਬ ਆਏ ਆ, ਉਹਨਾਂ ਨੇ ਦੱਸਿਆ ਹੋਣਾ ਕਿ ਉਹਨਾਂ ਤੋਂ ਪਹਿਲਾਂ ਅਸੀਂ ਇਹ ਜਿਹੜੇ ਸਰਕਾਰਾਂ ਵਾਲੇ ਕੰਮ ਅਸੀਂ ਆਪ ਖੁਦ ਕਰ ਚੁੱਕੇ ਸੀ।
ਇਹਦੇ ਵਿੱਚ ਜਿਵੇਂ ਤੁਸੀਂ ਆਖਿਆ ਜਿਹੜੀਆਂ ਮੋਟਰ ਬੋਟਾਂ ਨੇ, ਕੀ ਮੋਟਰ ਬੋਟਾਂ ਤੁਹਾਡੀਆਂ ਆਪਣੀਆਂ ਨੇ ਜਾਂ ਸੱਜਣਾ ਵੱਲੋਂ ਆਈਆਂ ਨੇ ਜਾਂ ਸਰਕਾਰ ਕੰਨੀਓਂ ਆਈਆਂ?
ਇਹ ਜੀ ਸਰਕਾਰ ਵੱਲੋਂ ਤੇ ਸਾਥ ਉਹਨਾਂ ਦਾ ਬਹੁਤ ਰਿਹਾ ਵਾ, ਪਰ ਮੋਟਰ ਬੋਟ ਨਹੀਂ ਸਾਡੇ ਕੋਲ ਸਰਕਾਰ ਵੱਲੋਂ ਨਹੀਂ ਸੀ। ਇਹ ਹੈਗਾ ਸੀ ਸਾਡੇ ਰਾਣਾ ਇੰਦਰ ਪ੍ਰਤਾਪ ਜਿਹੜੇ ਵਿਧਾਇਕ ਆ, ਉਹਨਾਂ ਵੱਲੋਂ ਸਾਨੂੰ ਮੋਟਰ ਬੋਟ ਮੁਹੱਈਆ ਕਰਾਏ ਗਏ ਸੀ। ਸੰਤ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਉਹਨਾਂ ਦੀ ਬੜੀ ਇਸ ਇਲਾਕੇ ਨੂੰ ਦੇਣ ਆ। ਉਹਨਾਂ ਦੀਆਂ ਜਿਹੜੀਆਂ ਇਹ, ਕਿਉਂਕਿ ਸਾਡੇ ਤੁਸੀਂ ਇਹ ਦੇਖਿਆ ਵੀ ਅਸੀਂ ਇਹ ਚੀਜ਼ਾਂ ਮਹਿੰਗੀਆਂ ਚੀਜ਼ਾਂ ਅਸੀਂ ਨਹੀਂ ਇਹ ਕਰ ਸਕਦੇ, ਪ੍ਰਾਪਤ ਨਹੀਂ ਕਰ ਸਕਦੇ, ਪਰ ਫਿਰ ਵੀ ਸਾਡੇ ਕੋਲ ਇਹ ਸਹਾਰਾ ਸੀ। ਤੇ ਜਿਹੜਾ ਯਾਨੀ ਕਿ ਅਸੀਂ ਇੱਥੋਂ ਦੇ ਵਸਨੀਕ ਹੋਣ ਦੇ ਸਾਡੇ ਜਿਹੜਾ ਮੈਪ ਆ ਹਰ ਇੱਕ ਮੋਟਰ ਦਾ, ਹਰ ਇੱਕ ਕਮਰੇ ਦਾ, ਹਰ ਇੱਕ ਚੀਜ਼ ਦਾ, ਜਿਹੜਾ ਵੀ ਹੜ੍ਹ ਦੇ ਵਿੱਚ ਥੱਲੇ ਚੀਜ਼ ਹੁੰਦੀ, ਦੂਸਰੇ ਲੋਕ ਡਰਦੇ ਆ, ਤੇ ਅਸੀਂ ਦਿਨ ਰਾਤ ਚੀਜ਼ਾਂ ਇਹਨਾਂ ਨੂੰ ਕਿਸ਼ਤੀਆਂ ਨੂੰ ਚਲਾ ਕੇ ਜਿਹੜਾ ਸੁਰੱਖਿਅਤ ਲਿਆਂਦਾ। ਵੀ ਸਾਨੂੰ ਇਸ ਗੱਲ ਦਾ ਚਲੋ ਸਾਡਾ ਨੁਕਸਾਨ ਬਹੁਤ ਹੋ ਗਿਆ, ਬਹੁਤ ਕਦੀ ਭਰਪਾਈ ਨਹੀਂ ਹੋਣੀ, ਜਿਹੜੇ ਘਰ ਸਾਡੇ ਰੁੜ ਗਏ ਉਹ ਕਦੀ ਮੁੜ ਕੇ ਵਾਪਸ ਨਹੀਂ ਆਉਣੇ, ਪਰ ਸਾਨੂੰ ਇਸ ਗੱਲ ਦੀ ਥੋੜ੍ਹੀ ਮਾਣ ਆ ਕਿ ਅਸੀਂ ਜਾਨਾਂ ਨਹੀਂ ਜਾਣ ਦਿੱਤੀਆਂ ਕੋਈ, ਮਹਾਰਾਜ ਨੇ ਸਾਡੇ ਤੇ ਹੱਥ ਰੱਖਿਆ, ਅਸੀਂ ਜਾਨਾਂ ਤੇ ਪਰਿਵਾਰ ਜਿਹੜੇ ਸੁਰੱਖਿਅਤ ਕੀਤੇ, ਕਿਉਂਕਿ 23 ਦੇ ਵਿੱਚ ਸਾਡੇ ਦੋ ਬੱਚੇ ਚਲ ਗਏ ਸੀ, ਅੱਜ ਤੱਕ ਜਿਨ੍ਹਾਂ ਦੀ ਭਰਪਾਈ ਨਹੀਂ ਕਰ ਪਾਏ।
ਅੱਛਾ, ਹੁਣ ਪਾਣੀ ਇੱਥੇ ਕਿੰਨਾ ਕਿੰਨਾ ਸੀ, ਮੌਜੂਦਾ ਸਥਿਤੀ ਕੀ ਹੈ? ਕਹਿੰਦੇ ਦਰਿਆ ਨੇ ਕਹਿੰਦੇ ਇੱਕ ਤੀਜਾ ਜਿਹੜਾ ਵਹਿਣ ਵਿਚਾਲ ਦੀ ਬਣਾ ਲਿਆ ਜੀ।
ਦੇਖੋ, ਇਹ ਸਥਿਤੀ ਬਹੁਤ ਹੀ ਜ਼ਿਆਦਾ ਗੰਭੀਰ ਆ। ਇੱਥੇ ਆਪਾਂ ਨੂੰ ਲੱਗ ਰਿਹਾ ਵਾ ਕਿ ਆ ਪਿੱਛੇ ਦਿਖ ਰਿਹਾ ਵਾ ਕਿਤੇ ਗਾਰ ਆ, ਕਿਤੇ ਰੇਤ ਆ, ਪਰ ਅੱਗੇ ਤੁਸੀਂ ਜਾਣਾ ਵਾ, ਜਦੋਂ ਤੁਸੀਂ ਦੇਖੋਗੇ ਖੁਦ ਹੈਰਾਨ ਰਹਿ ਜਾਓਗੇ ਕਿ ਅੱਗੇ ਹਾਲੇ ਵੀ ਦਰਿਆ ਚੱਲ ਰਿਹਾ ਵਾ। ਅਸੀਂ ਜਦੋਂ ਇਸ ਇਲਾਕੇ ਦੇ ਬਸ਼ਿੰਦੇ ਹੋਣ ਦੇ ਨਾਤੇ ਅਸੀਂ ਰੋਜ਼ ਇਹਨਾਂ ਰਸਤਿਆਂ ਰਾਹੀਂ ਇਹਨਾਂ ਪਰਿਵਾਰਾਂ ਦੇ ਕੋਲ ਅੱਗੇ ਜਿੱਥੇ ਜਿਹਨਾਂ ਦੇ ਘਰ ਰੁੜ ਗਏ ਅਸੀਂ ਜਾਂਦੇ ਸੀ। ਹੁਣ ਜਦੋਂ ਅਸੀਂ ਉਹ ਜਾ ਕੇ ਦੇਖਦੇ ਹਾਂ ਆਸ-ਪਾਸ ਤੇ ਸਾਰਾ ਕੁਝ ਹੀ ਉਹ ਸਟਰਕਚਰ, ਪੇੜ ਖੜੇ ਆ, ਹੋਰ ਘਰ ਖੜੇ ਆ, ਦੀਵਾਰਾਂ ਖੜੀਆਂ ਵਾ, ਉਹ ਘਰ ਆ ਜਿਹੜੇ ਗਾਇਬ ਹੀ ਹੋ ਗਏ, ਜਿੱਦਾਂ ਆਪਾਂ ਅੱਖਾਂ ਮੀਟ ਆਪਣੇ ਹੱਥ ਰੱਖ ਲੈਂਦੇ ਹਾਂ, ਸ਼ਾਇਦ ਗਾਇਬ ਹੋ ਗਏ ਆ। ਤੇ ਉਹੀ ਚੀਜ਼ ਅੱਜ ਸਾਨੂੰ ਬੜਾ ਇਹ ਦਿਲ ਨੂੰ ਚੀਰਦੀਆਂ ਉਹ ਚੀਜ਼ਾਂ, ਜਦੋਂ ਅਸੀਂ ਜਾ ਕੇ ਦੇਖਦੇ ਹਾਂ ਵੀ ਸਾਡੇ ਐਡੇ ਸੋਹਣੇ ਘਰ ਲੋਕਾਂ ਦੇ ਸੱਧਰਾਂ ਨਾਲ ਬਜ਼ੁਰਗਾਂ ਨੇ ਬਣਾਏ ਸੀ, ਅੱਜ ਦੁਨੀਆ ਦੇ ਨਕਸ਼ੇ ਤੋਂ ਮਿਟ ਗਏ ਆ ਜੀ। ਸਥਿਤੀ ਜਿਹੜੀ ਅਜੇ ਬਹੁਤ ਗੰਭੀਰ ਆ ਤੇ ਲੱਗਦਾ ਕਿ ਇਹ ਸਾਡਾ ਬਹੁਤ ਨੁਕਸਾਨ ਜਿਹੜਾ ਵੱਡੇ ਪੱਧਰ ਤੇ ਜਿਹੜਾ ਮਾਨਸਿਕ ਰੋਗੀ ਹੁਣ ਸਾਰੇ ਸਾਰੇ ਦਿਮਾਗ ਤੇ ਤੁਰੇ, ਤੁਹਾਡੇ ਗਾੜੀ ਕੈਮਰੇ ਗਾੜੀ ਵੀ ਸਹੀ ਆ, ਪਰ ਜਿਹੜੇ ਅੰਦਰੋਂ ਸਾਡਾ ਸੰਤੁਲਨ ਹੈ ਸਾਡੇ ਸਾਰੇ ਕਿਸਾਨਾਂ ਦਾ, ਉਹ ਇਸ ਸਮੇਂ ਵੱਸ ਦੇ ਵਿੱਚ ਨਹੀਂ ਹੈਗਾ।
ਕੀ ਲੱਗਦਾ ਹੁਣ ਇੱਥੇ ਹੋਣਾ ਕੀ ਚਾਹੀਦਾ, ਹੋਣਾ ਕੀ ਚਾਹੀਦਾ?
ਹੁਣ ਇੱਥੇ ਸਰਕਾਰ ਅੱਗੇ ਕੀ ਸਭ ਕੁਝ ਕਰ ਸਕਦੀ ਆ, ਸਰਕਾਰ ਚਾਹੇ ਤਾਂ ਸਭ ਕੁਝ ਕਰ ਸਕਦੀ ਆ। ਸਰਕਾਰ ਨਹੀਂ ਪਰ ਸਮਾਜ ਸੇਵੀ ਤੇ ਜਿਹੜੇ ਪੱਤਰਕਾਰ ਭਾਈਚਾਰਾ, ਜਿਨ੍ਹਾਂ ਨੇ ਸਾਡੀ ਅੱਜ ਵਰਲਡ ਤੱਕ ਆਵਾਜ਼ ਪਹੁੰਚਾਈ, ਉਹਨਾਂ ਦੀ ਵਜ੍ਹਾ ਕਰਕੇ ਅੱਜ ਸਾਡੇ ਕੋਲ ਇੱਥੇ ਟਰੈਕਟਰ ਤੇ ਟਰੈਕਟਰ ਗੂੰਜ ਰਹੇ ਆ।
ਹੋਣਾ ਇੱਥੇ ਇਹ ਚਾਹੀਦਾ ਵਾ ਕਿ ਸਮੱਗਰੀਆਂ ਦੀ ਕਿਸੇ ਚੀਜ਼ ਦੀ ਲੋੜ ਨਹੀਂ ਗੀ, ਜਿੱਦਾਂ ਕਿ ਅਸੀਂ ਬਾਰ-ਬਾਰ ਇਸੀ ਬੇਨਤੀਆਂ ਕਰਦੇ ਨੇ, ਫਿਰ ਵੀ ਆ ਜਾਂਦੀਆਂ। ਹੁਣ ਇੱਥੇ ਸਾਨੂੰ ਸਾਧਨ ਚਾਹੀਦੇ ਆ ਹੈਵੀ ਲੈਵਲ ਦੇ, ਉਹ ਜੰਬੋ ਬੈਗ ਚਾਹੀਦੇ ਆ, ਉਹਦੇ ਨਾਲ ਸਾਨੂੰ ਮੈਨ ਪਾਵਰ ਚਾਹੀਦੀ, ਮਸ਼ੀਨਰੀ ਚਾਹੀਦੀ, ਤੇਲ ਚਾਹੀਦਾ ਵਾ ਕਿ ਜਿਹੜਾ ਸਰਕਾਰ ਇਹਨੂੰ ਹੱਥਾਂ ਦੇ ਵਿੱਚ ਆਪ ਲਵੇ। ਅਸੀਂ ਤਾਂ ਸਹਿਯੋਗ ਕਰਨਾ ਹੀ ਆ ਪਿੰਡ ਵਾਲਿਆਂ ਨੇ, ਤੇ ਜਿਹੜੇ ਸੰਤ ਮਹਾਂਪੁਰਸ਼ ਵੀ ਉਹ ਵੀ ਕਰ ਰਹੇ ਆ। ਸਰਕਾਰ ਨੂੰ ਚਾਹੀਦਾ ਵਾ ਕਿ ਸਾਰੀਆਂ ਜਿਹੜੀਆਂ ਹੁਣ ਆਸ-ਪਾਸ ਦੇ ਜਿਹੜੇ ਸੈਸ਼ਨ ਵੀ ਤੁਸੀਂ ਲਾ ਲਿਆ ਵਾ, ਉਧਰੋਂ ਵੀ ਤੁਸੀਂ ਵਿਹਲੇ ਹੋ ਗਏ ਆ, ਖਬਰਾਂ ਲਾਉਣੀਆਂ ਸੀ, ਇੱਕ ਦੂਜੇ ਦੀ ਨਿੰਦਿਆ, ਇੱਕ ਦੂਜੇ ਨੂੰ ਬੁਰਾ ਭਲਾ ਕਹਿਣਾ, ਉਹ ਵੀ ਚੀਜ਼ ਹੋ ਚੁੱਕੀ ਸਾਡੇ ਹਿਸਾਬ ਨਾਲ, ਕਿਉਂਕਿ ਉਹਨਾਂ ਨੇ ਕਹਿ ਦਿੱਤਾ ਹੜ੍ਹ ਖਤਮ, ਹੋਰ ਕੋਈ ਮੁੱਦਾ ਲੱਭਣਗੇ। ਪਰ ਨਹੀਂ, ਇੱਥੇ ਆਓ, ਤੁਹਾਨੂੰ ਸ਼ਾਬਾਸ਼ ਮਿਲੂਗੀ ਸਰਕਾਰ ਨੂੰ ਕਿ ਅੱਜ ਵੀ ਸਰਕਾਰ ਹੈ ਜਿਹੜਾ ਇਹ ਪੰਜਾਬ ਦਾ ਜਿਹਨੂੰ ਸ੍ਰੀਲੰਕਾ ਕਹਿ ਦਿੰਦੇ ਟਾਪੂ ਆ, ਉਹਨੂੰ ਤੀਸਰਾ ਦਰਿਆ ਜਿਹੜਾ ਇਹਦੇ ਵਿੱਚ ਬਣ ਗਿਆ। ਸਰਕਾਰ ਦੇ ਇੱਥੇ ਆਪ ਮੁੱਖ ਮੰਤਰੀ ਸਾਹਿਬ ਵੀ ਇੱਥੇ ਹੋ ਕੇ ਗਏ, ਕੇਜਰੀਵਾਲ ਸਾਹਿਬ ਵੀ ਹੋ ਕੇ ਗਏ, ਤਿੰਨ ਤਿੰਨ ਮੰਤਰੀ ਆਏ ਆ। ਹੁਣ ਤੇ ਉਹਨੂੰ ਇੱਕ ਇੱਕ ਪੁਆਇੰਟ ਤੋਂ ਜਾਣੋ, ਰਮਨ ਜੀ ਇਹਨਾਂ ਦੇ ਜਿਹੜੇ ਪ੍ਰਧਾਨ ਹੈ ਉਹ ਵੀ ਆਏ ਆ, ਬਹੁਤ ਸਾਰੇ ਜਿਹੜੇ ਲੀਡਰ ਆ, ਜਿਹੜੇ ਮੇਨ ਸ਼ਖਸੀਅਤਾਂ ਇੱਥੇ ਪਹੁੰਚੀਆਂ ਵਾ, ਤੇ ਕਨਵੀਨਰ ਸਾਹਿਬ ਇੱਥੇ ਪਹੁੰਚੇ ਆ। ਜੇ ਹੁਣ ਫਿਰ ਦੁਬਾਰਾ ਆਣ ਕੇ ਉਹ ਇੱਥੇ ਸਾਡੀ ਬਾਂਹ ਫੜਨ, ਆਦੇਸ਼ ਦੇਣ ਮਹਿਕਮੇ ਨੂੰ, ਤੇ ਸਭ ਕੁਝ ਹੋ ਸਕਦਾ ਜੀ।
ਕਹਿਣ ਤੋਂ ਭਾਵ ਵੀ ਜਿਹੜੇ ਉਹ ਗੇੜੇ ਮਾਰ ਗਏ, ਉਹਨਾਂ ਦਾ ਕੋਈ ਅਰਥ ਨਹੀਂ ਨਿਕਲਿਆ, ਜਿਹੜਾ ਵੀ ਕੋਈ ਆਇਆ ਉਹਦਾ ਕੋਈ ਅਰਥ ਨਹੀਂ ਨਿਕਲਿਆ। ਅਸਲ ਦੇ ਵਿੱਚ ਉਦੋਂ ਇੱਕ ਫੋਟੋ ਸੈਸ਼ਨ ਸੀ, ਦੇਖ ਲਿਆ, ਕਰ ਲਿਆ, ਪਰ ਕਹਿੰਦੇ ਨੇ ਨਾ ਕਿ ਜੰਗ ਤੋਂ ਬਾਅਦ ਦੀ ਜਿਹੜੀ ਬਰਬਾਦੀ ਆ, ਅਸਲ ਦੇ ਵਿੱਚ ਜੰਗ ਤੋਂ ਬਾਅਦ ਦੀ ਜਿਹੜੀ ਬਰਬਾਦੀ ਆ ਨਾ, ਉਹ ਹੁਣ ਹੜ੍ਹ ਤੋਂ ਬਾਅਦ ਦੀ ਇਹ ਬਰਬਾਦੀ ਹੈ ਜਿਹੜੀ ਹੜ੍ਹ ਦੇ ਵਿੱਚ ਉਮਰਾਂ ਹੜ੍ਹ ਗਈਆਂ, ਹੜ੍ਹ ਦੇ ਵਿੱਚ ਪੀੜ੍ਹੀਆਂ ਹੜ੍ਹ ਗਈਆਂ, ਕਿੰਨੀਆਂ ਹੀ ਪੀੜ੍ਹੀਆਂ ਆਪਾਂ 84 ਤੋਂ ਲੈ ਕੇ ਇਹ ਹੜ੍ਹ ਗਈਆਂ। ਬਾਈ ਪਰਮਜੀਤ ਹੋਰੀ ਨੇ ਅੱਖਾਂ ਭਰ ਗਈਆਂ, ਗੱਲ ਕਹਿੰਦੇ ਨੇ ਕਿ ਮਾਨਸਿਕ ਤੌਰ ਦੇ ਉੱਤੇ ਬਿਮਾਰ ਹੋ ਗਏ ਨੇ। ਇਹ ਇੱਕ ਸਭ ਤੋਂ ਵੱਡੀ ਚੁਣੌਤੀ ਸਾਡੇ ਸਮਾਜ ਲਈ ਬਣ ਗਈ ਆ ਕਿ ਅਸੀਂ ਇਹ ਜਿਹੜੀ ਬਿਮਾਰੀ ਪੈਦਾ ਹੋ ਗਈ ਆ, ਬਾਕੀ ਬਿਮਾਰੀਆਂ ਦਾ ਇਲਾਜ ਆ, ਇਹਨਾਂ ਦਾ ਇਲਾਜ ਨਹੀਂ ਹੈ। ਬੱਚਿਆਂ ਦੇ ਉੱਤੇ ਕੀ ਅਸਰ ਹੈ ਜੀ ਇਸ ਵਕਤ?
ਬੱਚੇ ਜੀ ਦੇਖੋ, ਪਹਿਲਾਂ ਨਾ ਬੱਚਿਆਂ ਨੂੰ ਇਹ ਲੱਗਦਾ ਹੁੰਦਾ ਸੀ ਵੀ ਪਾਣੀ ਹੜ੍ਹ ਆ, ਜਦੋਂ ਅਸੀਂ ਛੋਟੇ ਹੁੰਦੇ ਹਾਂ ਇਹ ਚੀਜ਼ਾਂ ਦੇਖਦੇ ਸੀ, ਪਰ ਜਦੋਂ ਅਸੀਂ ਆਣ ਕੇ ਬੜਾ ਬਚਦੇ ਹਾਂ, ਬੱਚਿਆਂ ਸਾਹਮਣੇ ਇਹ ਚੀਜ਼ਾਂ ਨਹੀਂ ਰੱਖਣੀਆਂ। ਪਰ ਉਹ ਆਪ ਕਹਿੰਦੇ ਬੱਚੇ ਹੁਣ ਵੀ ਕਦੋਂ ਵੀ ਜਦੋਂ ਪਹਿਲਾਂ ਅਸੀਂ ਨਾ ਛੁੱਟੀਆਂ ਵਾ, ਹੁਣ ਉਹਨਾਂ ਦਾ ਬੱਚੇ ਨੂੰ ਹੋ ਗਿਆ ਵੀ ਚੱਲ ਛੁੱਟੀਆਂ ਦੋ ਚਾਰ ਵੱਧ ਆ ਗਈਆਂ। ਹੁਣ ਉਹ ਆਪ ਕਹਿ ਰਹੇ ਸਾਡੇ ਸਕੂਲ ਕਦੋਂ ਖੁੱਲ੍ਹਣੇ ਆ, ਚਾਚਾ ਜੀ ਤਾਇਆ ਜੀ ਸਾਨੂੰ ਕਦੋਂ ਸਕੂਲਾਂ ਦਾ ਮਾਹੌਲ ਕਦੋਂ ਮਿਲੂਗਾ। ਉਹ ਜਿਹੜਾ ਇਹ ਚੀਜ਼ਾਂ ਦੇਖ ਕੇ ਅੱਕ ਗਏ ਆ ਬੱਚੇ ਵੀ ਜਿਹੜਾ ਪਾਣੀ ਪਾਣੀ ਚਾਰੇ ਬੰਨੇ ਪਾਣੀ ਪਾਣੀ ਦੇ ਵਿੱਚ ਰਹਿਣਾ। ਇੱਕ ਹੁਣ ਬੱਚੇ ਆ ਜਿਹੜੇ ਉਹ ਬਹੁਤ ਜ਼ਿਆਦਾ ਕਹਿ ਲਈਏ ਵੀ ਉਹ ਵੀ ਇੱਕ ਹਿਸਾਬ ਨਾਲ ਕਹਿ ਦਿੰਦੇ ਵੀ ਨਿਰਾਸ਼ਾ ਦੇ ਵਿੱਚ ਬੱਚੇ ਵੀ ਸਾਡੇ।
ਸੋ ਬਹੁਤੀ ਲੰਮੀ ਵੀ ਗੱਲਬਾਤ ਜਿਹੜੀ ਆ ਕਰਨੀ ਅੱਛੀ ਨਹੀਂ ਹੁੰਦੀ, ਦਰਦ ਅੰਦਰ ਪਿਆ ਹੈ, ਬਹੁਤ ਵੱਡਾ ਇੱਕ ਆਪਾਂ ਕਹਿ ਸਕਦੇ ਹਾਂ ਕਿ ਚਿੰਤਾ ਦਾ ਵਿਸ਼ਾ ਹੈ, ਪੀੜ੍ਹੀਆਂ ਖੁਰਨ ਦਾ ਡਰ ਹੈ। ਕੀਤਾ ਕਰਾਇਆ ਹਰ ਦੂਜੇ ਸਾਲ ਬਰਬਾਦ ਹੋ ਜੇ, ਐਂ ਨਹੀਂ ਲੱਗਦਾ ਕਿ ਕਦੋਂ ਸੁੱਖ ਦਾ ਸਾਹ ਆਊਗਾ। ਇਹ ਤਾਂ ਉਹ ਹਾਲਾਤ ਬਣੇ ਪਏ ਨੇ ਵੀ ਗਾਜਾ ਪੱਟੀ ਵਾਲਾ ਹਾਲਾਤ ਬਣ ਗਿਆ ਕਿ ਉੱਥੇ ਤਾਂ ਕੋਈ ਬੰਬ ਸਿੱਟਦਾ ਸੀ, ਇੱਥੇ ਪਾਣੀ ਦਾ ਬੰਬ ਡਿੱਗਦਾ ਹੈ। ਇਹ ਪਾਣੀ ਦਾ ਬੰਬ ਕਦੋਂ ਡਿੱਗਣੋਂ ਹਟੂਗਾ, ਕਿਹੜੇ ਢੰਗ ਨਾਲ ਹਟੂਗਾ, ਇਹ ਇੱਕ ਬਹੁਤ ਵੱਡੀ ਚੁਣੌਤੀ ਹੈ। ਦੋ ਦਰਿਆ ਨੇ, ਸਤਲੁਜ ਤੇ ਬਿਆਸ ਦੇ ਦੋਨਾਂ ਦੇ ਸੰਗਮ ਤੋਂ ਥੋੜ੍ਹਾ ਜਿਹਾ ਨੇੜੇ ਨਾਲ ਹੀ ਹਰੀਕੇ ਪੱਤਣ ਹੈ, ਬਾਹਲੀ ਦੂਰ ਨਹੀਂ ਹੈਗਾ। ਜੇਕਰ ਇੱਥੋਂ ਸਿੱਧੀ ਪੰਜਾਬੀ 'ਚ ਕਹੀਏ ਕਿ ਜੇ ਕਿਸੇ ਨੇ ਗਲੇਲ ਮਾਰਨੀ ਹੋਵੇ ਉੱਥੇ ਪਹੁੰਚ ਜੂਗੀ, ਗਲੇਲ ਨਾਲ ਡਲੀ ਪਹੁੰਚ ਜੂਗੀ। ਪਰ ਹੈਰਾਨੀ ਦੀ ਗੱਲ ਇਹ ਆ, ਮੇਰੇ ਨਾਲ ਧੰਜੂ ਸਾਹਿਬ ਵੀ ਨੇ, ਇੱਥੋਂ ਦੇ ਪੱਤਰਕਾਰ ਨੇ ਬੜੇ ਜਾਣੇ। ਧੰਜੂ ਸਾਹਿਬ, ਮੌਜੂਦਾ ਸਥਿਤੀ ਦੀ ਗੱਲ ਕਰੀਏ, ਇਹ ਇਲਾਕੇ ਦੇ ਵਿੱਚ ਕਿੰਨੇ ਕੁ ਬਿਆਸ ਆ ਗਿਆ, ਸਤਲੁਜ ਆ ਗਿਆ, ਹੋਰ ਕਿਹੜੀ ਕਿਹੜੀ ਮਾਰ ਪੈਂਦੀ?
ਦੇਖੋ ਜੀ, ਜੇ ਤਾਂ ਆਪਾਂ ਇਸ ਇਲਾਕੇ ਦੀ ਗੱਲ ਕਰੀਏ ਤਾਂ ਇਹ ਟਾਪੂ ਆ, ਇਹ ਬਿਆਸ ਦਰਿਆ ਦੇ ਬਿਲਕੁਲ ਵਿਚਕਾਰ ਪੈਂਦਾ ਹੈ। ਇਹ। ਤੇ ਜੇ ਆਪਾਂ ਗੱਲ ਕਰੀਏ ਸੁਲਤਾਨਪੁਰ ਲੋਧੀ ਲੋਹੀਆਂ ਹਲਕੇ ਦੀ, ਤਾਂ ਉਹਨੂੰ ਸਤਲੁਜ ਪਾਣੀ ਚੜ੍ਹ ਜਾਵੇ ਤਾਂ ਵੀ ਮਾਰ ਪੈਂਦੀ ਆ, ਜੇ ਆਪਣਾ ਬਿਆਸ ਚੜ੍ਹ ਜਾਵੇ ਤਾਂ ਵੀ ਪੈਂਦੀ ਆ। ਔਰ ਅਗਰ ਦੋਨਾਂ ਦੇ ਵਿੱਚ ਡਾਫ ਲੱਗ ਜਾਵੇ ਤਾਂ ਜਿਹੜੀ ਕਾਲੀ ਵੇਈਂ ਆ ਉਹਦੇ ਵਿੱਚ ਬੈਕ ਆ ਕੇ ਉਹਦੀ ਮਾਰ ਵੀ ਜਿਹੜੀ ਉਹਨੂੰ ਪੈਂਦੀ ਹੈ। ਲਗਭਗ ਜਿਹੜਾ ਇਲਾਕਾ ਤੁਸੀਂ ਆਮ ਦੇਖਿਆ ਪੰਜਾਬ ਦੇ ਵਿੱਚ, ਸ਼ਾਇਦ ਮੈਂ ਰਮਦਾਸ ਵੀ ਕਵਰੇਜ ਕਰਕੇ ਆਇਆ ਸੀਗਾ, ਤਾਂ ਉੱਥੇ ਅਸੀਂ ਦੇਖਦੇ ਸੀਗੇ ਕਿ ਉਹ ਕਹਿੰਦੇ ਜੀ ਅਸੀਂ 88 ਤੋਂ ਬਾਅਦ ਅੱਜ ਪਾਣੀ ਦੇਖਿਆ ਜਿਹੜਾ ਇੰਨਾ ਪਾਣੀ ਆਇਆ ਜਿਹੜਾ ਉਹਦਾ ਰਾਵੀ ਦਾ ਸੀਗਾ। ਜਿਵੇਂ ਆਪਾਂ ਫਾਜ਼ਿਲਕੇ ਵੀ ਗਏ ਸੀਗੇ, ਉੱਥੇ ਵੀ ਸ਼ਾਇਦ ਜਿਹੜਾ ਇਸ ਵਾਰ ਪਾਣੀ ਆਇਆ, ਲੇਕਿਨ ਇੱਥੇ ਸ਼ਾਇਦ ਕੋਈ ਸਾਲ ਹੋਵੇ ਜਾਂ ਇੱਕ ਸਾਲ ਛੱਡ ਕੇ ਇੱਥੇ ਪਾਣੀ ਆਣਾ ਹੀ ਆਣਾ। ਇਹ ਲੋਕਾਂ ਦੀ ਤਾਂ ਹੁਣ ਇੱਕ ਹਿਸਾਬ ਨਾਲ ਕਹਿੰਦੇ ਨਾ ਕਿ ਜਿਹੜੇ ਇਹਨਾਂ ਦੇ ਜਾਨਵਰ ਆ, ਮੈਂ ਆਮ ਹੀ ਗੱਲ ਕਰਦਾ ਹੁੰਦਾ ਕਿ ਜਿਹੜੇ ਇੱਥੇ ਇਹਨਾਂ ਦੇ ਡੰਗਰ ਆ, ਉਹਨਾਂ ਨੂੰ ਵੀ ਲਗਭਗ ਆਦਤ ਪੈ ਗਈ ਕਿ ਭਾਈ ਕਿ ਹੁਣ ਸਾਨੂੰ ਹਰਾ ਚਾਰਾ ਨਹੀਂ ਮਿਲਣਾ, ਹੁਣ ਸਾਨੂੰ ਸੁੱਕੇ ਦੇ ਉੱਪਰ ਸਬਰ ਕਰਨਾ ਪੈਣਾ, ਕਿਉਂਕਿ ਪਾਣੀ ਤਾਂ ਆਉਂਦਾ ਹੀ ਰਹਿਣਾ। ਤੇ ਇਹ ਜਿਹੜੇ ਇਲਾਕੇ ਦੀ ਆਪਾਂ ਹੁਣ ਇਸ ਟਾਈਮ ਖੜ੍ਹੇ ਹਾਂ, ਆਪਾਂ ਤੁਸੀਂ ਪਰਮਜੀਤ ਹੋਣਾਂ ਨਾਲ ਗੱਲ ਕੀਤੀ, ਤਾਂ ਇਹਦੇ ਵਿੱਚ ਤਕਰੀਬਨ 3000 ਏਕੜ ਜਿਹੜੀ ਫਸਲ ਹੈ ਜਿਹੜੀ ਇੱਥੇ ਆਪਾਂ ਕਹਿੰਦੇ ਬਾਊਪੁਰ ਟਾਪੂ ਦੀ ਪੈਂਦੀ ਆ। 16 ਪਿੰਡ ਆ ਜੀ ਵੈਸੇ ਤਾਂ ਇਹ ਛੋਟੇ ਛੋਟੇ ਕਰਕੇ, ਔਰ 2500 ਦੇ ਕਰੀਬ ਜਿਹੜੀ ਆਬਾਦੀ ਹੈ ਜਿਹੜੀ ਪਿਛਲੇ 12, 11 ਅਗਸਤ ਤੋਂ, 11 ਜਾਂ 12 ਅਗਸਤ ਤੋਂ ਜਿਹੜਾ ਪਾਣੀ ਆਇਆ, ਥੋੜ੍ਹਾ ਦੂਰ ਇੱਕ ਬੰਨ੍ਹ ਟੁੱਟਦਾ ਜੀ, ਫਿਰ ਦੂਜਾ ਟੁੱਟ ਜਾਂਦਾ, ਤਾਂ ਅਜੇ ਤੱਕ ਦੂਜੀ ਜਗ੍ਹਾ ਤਾਂ ਆਪਾਂ ਕਹਿ ਲਾਂਗੇ ਕਿ ਹੜ੍ਹ ਮੁੱਕ ਗਏ ਆ ਕਿਸੇ ਹੋਰ ਜਗ੍ਹਾ ਦੇ ਵਿੱਚ ਪੰਜਾਬ ਦੇ ਵਿੱਚ, ਲੇਕਿਨ ਇੱਥੇ ਹੜ੍ਹ ਨਹੀਂ ਮੁੱਕੇ। ਤੇ ਇਹਦੇ ਤਾਂ ਇਵੇਂ ਹੀ ਲੱਗਦਾ ਜੇ ਆਪਾਂ ਪਿੱਛੇ ਦੇਖੀਏ ਕਿ ਸ਼ਾਇਦ ਸਰਦੀਆਂ ਦੇ ਵਿੱਚ ਵੀ ਇਹਨਾਂ ਲੋਕਾਂ ਦੇ ਘਰਾਂ ਦੇ ਵਿੱਚ, ਇਹਨਾਂ ਦੇ ਜ਼ਮੀਨਾਂ ਦੇ ਵਿੱਚ ਪਾਣੀ ਰਹੇਗਾ। ਥੋੜ੍ਹਾ ਬਹੁਤਾ ਏਰੀਆ ਜਿਹੜਾ ਆਪਾਂ ਕਹਿੰਦੇ ਕਿ 70% ਜਿਹੜਾ ਏਰੀਆ ਅਜੇ ਵੀ ਅਫੈਕਟਡ ਹੈ, 30% ਕੁ ਜਿਹੜਾ ਏਰੀਆ ਜਿਹੜਾ ਇੱਥੇ ਪਾਣੀ ਤੋਂ ਬਾਹਰ ਹੈਗਾ। ਥੋੜ੍ਹੇ ਬਹੁਤੇ ਰਸਤੇ ਚਾਲੂ ਹੋਏ ਆ, ਲੇਕਿਨ ਬਾਕੀ ਏਰੀਏ ਦੇ ਵਿੱਚ ਤੁਸੀਂ ਦੇਖੋਗੇ ਕਿ ਛੋਟੇ ਛੋਟੀਆਂ ਕਿਸ਼ਤੀਆਂ, ਕਿਉਂਕਿ ਵੱਡੇ ਪਾਣੀ ਘਟਿਆ ਵਾ, ਵੱਡੀਆਂ ਕਿਸ਼ਤੀਆਂ ਨਹੀਂ ਚੱਲ ਸਕਦੀਆਂ, ਲੇਕਿਨ ਛੋਟੀਆਂ ਕਿਸ਼ਤੀਆਂ ਚੱਲਦੀਆਂ ਵਾ ਜੀ।
ਅੱਛਾ, ਇੱਕ ਤਾਂ ਮੈਨੂੰ ਲੱਗਦਾ ਹੋਰ ਦੁਵਿਧਾ ਪੈਦਾ ਹੋ ਗਈ। ਅੱਗੇ ਪਾਣੀ ਸੀ ਤਾਂ ਕਿਸ਼ਤੀਆਂ ਰਾਹੀਂ ਲੋਕ ਪਹੁੰਚ ਜਾਂਦੇ ਸੀ, ਹੁਣ ਤਾਂ ਜਿਹੜੀ ਆਪਾਂ ਦਲਦਲ ਬਣ ਗਈ ਹੈ, ਮੈਨੂੰ ਲੱਗਦਾ ਹੁਣ ਤਾਂ ਪਹੁੰਚਣਾ ਹੀ ਮੁਸ਼ਕਲ ਹੋ ਜਾਣਾ।
ਬਿਲਕੁਲ, ਦੇਖੋ, ਜਿੱਥੇ ਦਾ ਪਾਣੀ ਨਿਕਲ ਗਿਆ ਉੱਥੇ ਦਲਦਲ ਹੈ। ਝੋਨੇ ਦੇ ਉੱਪਰ ਮੈਂ ਕਵਰੇਜ ਕਰਨ ਗਿਆ ਤਾਂ ਮੈਂ ਦੇਖਿਆ ਤਕਰੀਬਨ ਗੋਡਿਆਂ ਤੱਕ ਹੈ ਨਾ, 2 ਤੋਂ 2.5 ਫੁੱਟ ਜਿਹੜਾ ਦਲਦਲ ਜਿਹੜੀ ਬਣ ਗਈ ਆ, ਰੇਤ ਵੀ ਨਹੀਂ ਗੀ ਇਹ। ਉਸ ਤੋਂ ਬਾਅਦ ਜਿੱਥੇ ਪਾਣੀ ਆ ਉੱਥੇ ਕਿਸ਼ਤੀ ਨਹੀਂ ਚੱਲਦੀ, ਉੱਥੇ ਤੁਹਾਨੂੰ ਸਹਾਰਾ ਜਿਹੜਾ ਟਰੈਕਟਰ ਆ, ਉਹ ਟਰੈਕਟਰ ਜਿਹੜਾ ਵਾ ਨਾ, ਜਿੱਦਾਂ ਆਪਾਂ ਕਹਿੰਦੇ ਨਾ ਜਹਾਜ਼ ਚੱਲਦਾ, ਕਿ ਜਹਾਜ਼ ਦਾ ਕੋਈ ਪਤਾ ਨਹੀਂ ਰਸਤਾ ਜੀਪੀਐਸ ਦੇ ਸਿਰ ਦੇ ਉੱਪਰ ਚੱਲਦਾ, ਇਹ ਲੋਕ ਜਿਹੜੇ ਟਰੈਕਟਰ ਵੀ ਉੱਦਾਂ ਚਲਾਉਂਦੇ ਆ ਕਿ ਮੰਨ ਕੇ ਚਲੋ ਇਹਨਾਂ ਨੂੰ ਆਈਡੀਆ ਵਾ ਤਾਂ ਆਈਡੀਆ ਨਹੀਂ ਜਾਂਦੇ, ਕਈ ਵਾਰ ਟਰੈਕਟਰ ਫਸ ਵੀ ਜਾਂਦਾ, ਲੇਕਿਨ ਤੁਹਾਨੂੰ ਲੈ ਕੇ ਜਾਂਦੇ ਆ ਹਰੇਕ ਜਗ੍ਹਾ ਦੇ ਉੱਪਰ। ਘਰਾਂ ਦੇ ਵਿੱਚ ਰਾਸ਼ਨ ਪਹੁੰਚਾਉਣਾ ਵਾ ਤਾਂ ਉਹ ਟਰੈਕਟਰ ਹੀ ਸਹਾਰਾ ਵਾ, ਜੇ ਦੂਜੇ ਲੋਕ ਆਏ ਤਾਂ ਉਹ ਵੀ ਟਰੈਕਟਰ ਸਿਰ ਤੇ ਹੀ ਜਾਂਦੇ ਆ ਜੀ।
ਸੋ ਕੁੱਲ ਮਿਲਾ ਕੇ ਜੇ ਆਪਾਂ ਗੱਲ ਕਰੀਏ, ਦੇਖੋ ਸਭ ਤੋਂ ਵੱਡੀਆਂ ਪਰਿਸਥਿਤੀਆਂ ਜੇਕਰ ਆ ਜਾਓ, ਆਪਾਂ ਇਹਨੂੰ ਵੀ ਥੋੜ੍ਹਾ ਜਿਹਾ ਦਿਖਾਉਣੇ ਆ। ਮੱਕੀ ਸੀਗੀ, ਪਿਛਲੇ ਪਾਸੇ ਤੁਸੀਂ ਪਾਣੀ ਦੇਖ ਹੀ ਰਹੇ ਹੋ, ਤੁਹਾਨੂੰ ਹੋਰ ਹਾਲਾਤ ਵੀ ਦੇਖਦੇ ਆ। ਗੁਰੂ ਘਰ ਦੇ ਵਿੱਚ ਇੱਥੇ ਕੈਂਪ ਲੱਗਿਆ ਹੋਇਆ ਹੈ। ਹਾਂ, ਜਿਹੜੀ ਇੱਕ ਸਭ ਤੋਂ ਵੱਡੀ ਚੁਣੌਤੀ ਪੈਦਾ ਹੋ ਗਈ ਹੈ, ਉਹ ਚੁਣੌਤੀ ਪੈਦਾ ਹੋ ਗਈ ਹੈ ਜੀ, ਕਿਵੇਂ ਜਿਹੜੇ ਦੂਰ ਦੁਰਾਡੇ ਜਿਹੜੇ ਘਰ ਤੁਸੀਂ ਦੇਖ ਰਹੇ ਹੋ, ਇਹਨਾਂ ਤੱਕ ਪਹੁੰਚਣਾ ਕਿਵੇਂ ਆ। ਅੱਗੇ ਪਾਣੀ ਸੀ, ਕਸ਼ਤੀਆਂ ਰਾਹੀਂ ਪਹੁੰਚ ਜਾਂਦੇ ਸੀ, ਰਸਤੇ ਜਿਹੜੇ ਨੇ ਖਤਮ ਹੋ ਗਏ ਨੇ, ਦਲਦਲ ਬਣ ਗਈ ਹੈ, ਹੁਣ ਕਿਵੇਂ ਪਹੁੰਚਣਾ, ਇਹ ਇੱਕ ਸਭ ਤੋਂ ਵੱਡੀ ਚੁਣੌਤੀ ਹੈ। ਸੋ ਇਹੀ ਇੱਕ ਗੁਜ਼ਾਰਿਸ਼ ਕਿ ਹੁਣ ਅਸਲ ਦੇ ਵਿੱਚ ਇੱਥੇ ਹੁਣ ਸਮਾਜ ਸੇਵੀਆਂ ਦੀ ਲੋੜ ਹੈ, ਇੱਥੇ ਹੁਣ ਮੈਨ ਪਾਵਰ ਦੀ ਲੋੜ ਹੈ, ਪਰ ਝੋਨੇ ਦਾ ਸੀਜ਼ਨ ਵੀ ਆ ਗਿਆ, ਸੋ ਬਹੁਤੇ ਨਹੀਂ ਤਾਂ ਥੋੜ੍ਹੇ ਥੋੜ੍ਹੇ ਵੀਰ ਇਹਨਾਂ ਪਿੰਡਾਂ ਦੇ ਵਿੱਚ ਆ ਕੇ ਹੱਥ ਵਟਾਓ। ਜਿਹੜੀ ਆਪਾਂ ਨੂੰ ਕਿ ਜਿਹੜਾ ਹੱਥੀਂ ਕੰਮ ਕਰਨ ਵਾਲਾ ਨਾ ਉਹ ਹੈ, ਘਰਾਂ ਦੀ ਰਿਪੇਅਰ ਆ ਗਈ, ਬੱਚਿਆਂ ਨੂੰ ਇੱਕ ਮਾਨਸਿਕ ਜਿਹੜੇ ਰੋਗੀ ਮਾਹਰ ਨੇ ਜਾਂ ਸਾਈਕੋਲੋਜਿਸਟ ਨੇ, ਉਹ ਵੀ ਇੱਥੇ ਆ ਕੇ ਇੱਥੇ ਮਾਨਸਿਕ ਤੌਰ ਦੇ ਉੱਤੇ ਜਿਹੜੇ ਲੋਕ ਨੇ ਉਹਨਾਂ ਦਾ ਇਲਾਜ ਕਰਨ। ਬਹੁਤ ਵੱਡੀ ਚੁਣੌਤੀ ਪੈਦਾ ਹੋ ਗਈ ਹੈ ਕਿ ਇੱਕ ਬੱਚਾ ਜੇਕਰ ਮਾਨਸਿਕ ਤੌਰ ਦੇ ਉੱਤੇ ਬਿਮਾਰ ਹੋ ਜਾਂਦਾ, ਉਹਦੀ ਸਾਰੀ ਉਮਰ ਜਿਹੜੀ ਆ ਉਸੇ ਬਿਮਾਰੀ ਦੀਆਂ ਅਲਾਮਤਾਂ ਨਾਲ ਲੜਦੇ ਲੜਦੇ ਨਿਕਲ ਜਾਂਦੀ ਆ। ਸੋ ਕੈਮਰਾਮੈਨ ਨਵਜੋਤ ਦੇ ਨਾਲ ਮੈਂ ਸਵਰਨ ਸਿੰਘ ਦਾਨੇਵਾਲੀਆ, ਪਿੰਡ ਬਾਊਪੁਰ, ਸੁਲਤਾਨਪੁਰ ਲੋਧੀ ਤੋਂ।